ਕਿਸਾਨ ਸੰਘਰਸ਼ ਦਾ ਅੱਜ ਬਿਆਲਵਾਂ ਦਿਨ ਹੈਗਾ, ਜਦੋਂ ਦਿੱਲੀ ਦੀ ਸਰਹੱਦਾਂ ਤੇ ਕਿਸਾਨ ਜਿਹੜਾ ਨੇ ਬੈਠੇ ਨੇ। ਪੰਜਾਬ, ਹਰਿਆਣਾ, ਰਾਜਸਥਾਨ, ਵੱਖ-ਵੱਖ ਸਟੇਟਾਂ ਤੋਂ ਕਿਸਾਨ ਜਿਹੜਾ ਨੇ ਇੱਥੇ ਆਏ ਨੇ ਤੇ ਕਿਸਾਨ ਜਿਹੜਾ ਨੇ ਬੜੇ ਉਸ ਦੇ ਵਿੱਚ ਜਿਹੜਾ ਨੇ ਇੱਥੇ ਸਰਵਾਈਵ ਕਰ ਰਹੇ ਨੇ। ਹਾਲਾਂਕਿ ਕੋਸ਼ਿਸ਼ ਕਰ ਰਹੇ ਨੇ ਲਗਾਤਾਰ ਕਿ ਆਪਣੇ ਵਾਸਤੇ ਜਿੰਨਾ ਵੀ ਹੋ ਸਕੇ ਫੈਸਿਲਿਟੀਜ਼ ਕ੍ਰੀਏਟ ਕਰ ਸਕਣ, ਪਰ ਫਿਰ ਵੀ ਵਿਪਰੀਤ ਹਾਲਾਤਾਂ ਦੇ ਵਿੱਚ ਮੌਸਮ ਬਹੁਤ ਖਰਾਬ ਹੈਗਾ। ਚਾਰ ਦਿਨ ਤੋਂ ਬਾਰਿਸ਼ ਹੋ ਰਹੀ ਹੈ ਦਿੱਲੀ ਦੇ ਵਿੱਚ, ਫਿਰ ਵੀ ਕਿਸਾਨ ਜਿਹੜਾ ਨੇ ਇੱਥੇ ਸਰਵਾਈਵ ਕਰ ਰਹੇ ਨੇ। ਇਸ ਵਕਤ ਅਸੀਂ ਸਿੰਘੂ ਬਾਰਡਰ ਤੇ ਖੜੇ ਨੇ, ਜਿੱਥੇ ਕਿਲਾ ਆਨੰਦਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ ਜਿਹੜਾ ਜੱਥਾ ਆਇਆ ਹੈ, ਉਹਨਾਂ ਨੇ ਇੱਥੇ ਫੈਸਿਲਿਟੀ ਤਿਆਰ ਕੀਤੀ ਹੈ। ਤੁਹਾਨੂੰ ਦਿਖਾਉਂਦੇ ਨੇ ਕਿ ਜਿਹੜਾ ਸਿੰਘੂ ਬਾਰਡਰ ਤੋਂ ਜਦੋਂ ਆਪਾਂ ਸੋਨੀਪਤ ਦੇ ਪਾਸੇ ਨੂੰ ਆਉਂਦੇ ਨੇ, ਉੱਤੋਂ ਤਕਰੀਬਨ ਦਸ ਕਿਲੋਮੀਟਰ ਪਿੱਛੇ ਨੂੰ ਇਹ ਜਿਹੜਾ ਫੈਸਿਲਿਟੀ ਹੈਗੀ ਕਿਲਾ ਆਨੰਦਗੜ੍ਹ ਸਾਹਿਬ ਵੱਲੋਂ ਜਿਹੜਾ ਹੈਗੀ ਇਹ ਤਿਆਰ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਟੀਨ ਦੇ ਸ਼ੈੱਡ ਜਿਹੜੇ ਨੇ, ਟੀਨ ਦਾ ਸ਼ੈੱਡ ਇੱਕ ਪਰਮਾਨੈਂਟ ਸ਼ੈੱਡ ਜਿਹੜਾ ਹੈਗਾ ਉਹ ਇਹਨਾਂ ਵੱਲੋਂ ਇੱਥੇ ਤਿਆਰ ਕੀਤਾ ਗਿਆ ਹੈ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਅਸੀਂ ਦੇਖਿਆ ਕਿ ਪੂਰੇ ਜਿਹੜਾ ਸਿੰਘੂ ਬਾਰਡਰ ਤੋਂ ਲੈ ਕੇ ਸਾਈਡ ਨੂੰ ਜਗ੍ਹਾ ਜਗ੍ਹਾ ਜਿਹੜਾ ਸੀਗੇ ਉਹਨਾਂ ਦੇ ਟੈਂਟ ਬਿਖਰ ਗਏ ਨੇ, ਪਾਣੀ ਜਿਹੜਾ ਹੈ ਉਹ ਲੀਕ ਹੋ ਰਿਹਾ, ਅੰਦਰ ਐਂਟਰ ਕਰ ਰਿਹਾ ਉਹਨਾਂ ਦੇ ਰਹਿਣ ਵਾਲੀਆਂ ਜਗ੍ਹਾ ਤੇ। ਤੇ ਇੱਥੇ ਜਿਹੜਾ ਹੈ ਉਹ ਪਰਮਾਨੈਂਟ ਫੈਸਿਲਿਟੀ ਜਿਹੜੀ ਹੈਗੀ ਉਹ ਤਿਆਰ ਕੀਤੀ ਗਈ ਹੈ। ਅਸੀਂ ਗੱਲ ਕਰਾਂਗੇ ਕਿਲਾ ਆਨੰਦਗੜ੍ਹ ਸਾਹਿਬ ਦੇ ਮੁਖੀ ਜਿਹੜੇ ਹੈਗੇ ਬਾਬਾ ਸਤਨਾਮ ਜੀ, ਉਹਨਾਂ ਨਾਲ। ਬਾਬਾ ਜੀ, ਪਹਿਲੇ ਤਾਂ ਇਹ ਦੱਸੋ ਕਦੋਂ ਆਏ ਹੋ ਇੱਥੇ ਤੇ ਕਦੋਂ ਤੋਂ ਡਟੇ ਹੋ ਇੱਥੇ ਇਸ ਬਾਰਡਰ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੋਂ ਪੰਜਾਬ ਤੋਂ ਕਿਸਾਨ ਸੰਘਰਸ਼ ਦਾ ਆਗਾਜ਼ ਹੋਇਆ, ਆਈਆਂ ਸੰਗਤਾਂ, ਉਦੋਂ ਤੋਂ ਲਗਾਤਾਰ ਅਸੀਂ ਇੱਥੇ ਆਣ ਕੇ ਸੰਗਤ ਦੇ ਨਾਲ ਲੰਗਰ ਦਾ ਪ੍ਰਬੰਧ ਗੁਰੂ ਦੀ ਕਿਰਪਾ ਨਾਲ ਕੀਤਾ। ਜਦੋਂ ਅਸੀਂ ਇੱਥੇ ਆਏ ਉਦੋਂ ਇੱਕ ਪੰਦਰਾਂ ਬਾਈ ਪੰਦਰਾਂ ਦੀ ਚਾਨਣੀ ਲਾ ਕੇ ਤੇ ਕੰਮ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਸਮੇਂ ਦੇ ਮੁਤਾਬਕ ਅਸੀਂ ਹੋਰ ਟੈਂਟ ਲਾਇਆ, ਵਾਟਰਪ੍ਰੂਫ ਚਾਨਣੀਆਂ ਲਿਆਂਦੀਆਂ, ਪਰ ਬਰਸਾਤ ਸਮਾਂ ਇੱਦਾਂ ਦਾ ਲੱਗ ਰਿਹਾ ਸੀ ਵੀ ਇਹ ਸੰਘਰਸ਼ ਜਿਹੜਾ ਲੰਮਾ ਚੱਲੇਗਾ। ਇਸ ਨੂੰ ਮੁੱਖ ਰੱਖ ਕੇ ਅਸੀਂ ਇੱਕ ਵਿਚਾਰ ਕੀਤੀ ਵੀ ਆਪਾਂ ਪੱਕਾ ਸ਼ੈੱਡ ਬਣਾ ਲਈਏ। ਇਹ ਸ਼ੈੱਡ ਜਿਹੜਾ ਇਸ ਟਾਈਮ ਇੱਕ ਸੌ ਅੱਸੀ ਫੁੱਟ ਬਾਈ ਤੀਹ ਫੁੱਟ ਚੌੜਾ, ਇਹ ਸ਼ੈੱਡ ਹੁਣ ਇਹ ਵੀ ਸਾਨੂੰ ਛੋਟਾ ਲੱਗ ਰਿਹਾ, ਕਿਉਂਕਿ ਸਮੇਂ ਦੇ ਮੁਤਾਬਕ ਸੰਗਤਾਂ ਦੀ ਆਮਦ ਬਹੁਤ ਵੱਧ ਚੁੱਕੀ ਆ। ਇਹ ਸਾਡਾ ਕੋਈ ਚਾਅ ਨਹੀਂਗਾ ਵੀ ਅਸੀਂ ਸ਼ੈੱਡ ਪਾ ਕੇ ਇੱਥੇ ਬਹਿਣਾ। ਅਸੀਂ ਅਰਦਾਸ ਕਰਕੇ ਚੱਲੇ ਹਾਂ ਗੁਰੂ ਨਾਨਕ ਪਾਤਸ਼ਾਹ ਦੀ ਸਿੱਖ ਕੌਮ ਜਿੰਨੀ ਵੀ ਇੱਕ ਸਾਰੇ ਅਰਦਾਸ ਕਰਕੇ ਚੱਲੇ ਸੀ ਵੀ ਅਸੀਂ ਜਿਹੜਾ ਸੈਂਟਰ ਸਰਕਾਰ ਨੇ ਤਿੰਨ ਬਿੱਲ ਲਾਗੂ ਕੀਤੇ ਆ ਉਹਨਾਂ ਨੂੰ ਵਾਪਸ ਕਰਾ ਕੇ ਤੇ ਫੇਰ ਵਾਪਸ ਮੁੜਨਾ। ਜਿੰਨਾ ਚਿਰ ਸਰਕਾਰ ਤਿੰਨ ਬਿੱਲ ਵਾਪਸ ਨਹੀਂ ਲੈਂਦੀ, ਓਨਾ ਚਿਰ ਲਗਾਤਾਰ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਅਸੀਂ ਆਸ ਕਰਦੇ ਹਾਂ ਗੁਰੂ ਕਿਰਪਾ ਕਰਨ, ਇਹਨਾਂ ਨੂੰ ਸੋਝੀ ਬਖਸ਼ਣ, ਇਹ ਸੰਘਰਸ਼ ਛੇਤੀ ਤੋਂ ਛੇਤੀ ਫਤਿਹ ਆਵੇ ਪਾਵੇ। ਸੋ ਇਸ ਕਰਕੇ ਆਪ ਜੀ ਦੇ ਚੈਨਲ ਰਾਹੀਂ ਅਸੀਂ ਸੰਗਤਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸੰਗਤਾਂ, ਜਦੋਂ ਤੋਂ ਅਸੀਂ ਇੱਥੇ ਆਏ ਹਾਂ, ਜਦੋਂ ਤੋਂ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਆਣ ਕੇ ਮੋਰਚੇ ਮੱਲ ਕੇ ਬੈਠੇ ਆ, ਹਰ ਇਨਸਾਨ ਨੇ ਬੜੀ ਭਾਵਨਾ ਤੇ ਸ਼ਰਧਾ ਦੇ ਨਾਲ ਆਪਣੀ ਕਿਰਤ ਕਮਾਈ ਨੂੰ ਸਫਲ ਕਰਦਿਆਂ ਹੋਇਆਂ ਮਹਾਰਾਜ ਦਾ ਜੋ ਫਰਮਾਨ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਉਹ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਸੰਗਤਾਂ ਬਹੁਤ ਵੱਡਾ ਸਹਿਯੋਗ ਕਰ ਰਹੀਆਂ ਨੇ। ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਚਿਰ ਸੰਘਰਸ਼ ਚੱਲੇਗਾ, ਸੰਗਤਾਂ ਇਸੇ ਤਰ੍ਹਾਂ ਹੀ ਗੁਰੂ ਦੀ ਅਪਾਰ ਬਖਸ਼ਿਸ਼ ਸਦਕਾ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ, ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਕੱਲਾ ਸਾਨੂੰ ਨਹੀਂ, ਜਿੱਥੇ ਜਿੱਥੇ ਵੀ ਜ਼ਰੂਰਤ ਆ, ਜਿਸ ਚੀਜ਼ ਦੀ ਜ਼ਰੂਰਤ ਆ। ਪਹਿਲਾਂ ਅਸੀਂ ਵੀ ਬਾਲਣ ਦੀ ਬਹੁਤ ਜ਼ਰੂਰਤ ਸੀ, ਪਰ ਇਸ ਟਾਈਮ ਸੰਗਤਾਂ ਨੇ ਬਾਲਣ ਇੰਨਾ ਜਮ੍ਹਾਂ ਕਰ ਦਿੱਤਾ ਕਿ ਜੇ ਛੇ ਮਹੀਨੇ ਬਾਲਣ ਹੋਰ ਨਾ ਵੀ ਆਵੇ ਤਾਂ ਵੀ ਨਾ ਜਿਹੜਾ ਲੰਗਰ ਉਹ ਚੱਲ ਸਕਦੇ ਨੇ। ਜਿਵੇਂ ਬਰਸਾਤ ਚੱਲ ਰਹੀ ਸੀ, ਤਰਪਾਲਾਂ ਦੀ ਬਹੁਤ ਲੋੜ ਸੀ, ਸੰਗਤਾਂ ਨੇ ਬੜਾ ਖੁੱਲੇ ਦਿਲਾਂ ਦੇ ਨਾਲ ਆਪਣੀ ਕਮਾਈ ਨੂੰ ਸਫਲ ਕਰਦਿਆਂ ਦਸਵੰਧ ਦੇ ਵਿੱਚੋਂ ਹਰ ਤਰ੍ਹਾਂ ਦੀ ਚੀਜ਼, ਠੰਡ ਨੂੰ ਮੁੱਖ ਰੱਖਦਿਆਂ ਜਰਾਬਾਂ, ਗਰਮ ਸੂਟ, ਜੋੜੇ, ਲੋਈਆਂ, ਕੰਬਲ, ਗੱਦੇ, ਕੋਈ ਐਸੀ ਚੀਜ਼ ਨਹੀਂ ਜਿਹਦਾ ਅਸੀਂ ਜ਼ਿਕਰ ਕਰੀਏ ਵੀ ਸਾਨੂੰ ਇੱਥੇ ਨਹੀਂ ਮਿਲੀ। ਇੱਥੇ ਹਰ ਚੀਜ਼ ਜਿਹੜੀ ਆ ਗੁਰੂ ਦੀ ਅਪਾਰ ਬਖਸ਼ਿਸ਼ ਸਦਕਾ ਸੰਗਤਾਂ ਦੇ ਮਨਾਂ ਦੇ ਵਿੱਚ ਇੱਕ ਇਹੋ ਜਿਹੀ ਭਾਵਨਾ ਜਾਗੀ ਆ ਕਿ ਜੇ ਕਿਸਾਨ ਆ ਤੇ ਇਨਸਾਨ ਆ, ਇਨਸਾਨੀਅਤ ਜਾਗ ਚੁੱਕੀ ਆ, ਤੇ ਜਿਹੜੀ ਆਤਮਾ, ਆਤਮਾ ਦੀ ਆਵਾਜ਼ ਪਰਮਾਤਮਾ ਵਾ, ਇਹ ਪਰਮਾਤਮਾ ਤਾਈਂ ਜਾਏਗੀ। ਪਰਮਾਤਮਾ ਕਿਰਪਾ ਕਰਨ ਇਹ ਸੰਘਰਸ਼ ਜਿਹੜਾ ਵਾ ਇਹ ਛੇਤੀ ਤੋਂ ਛੇਤੀ ਫਤਿਹ ਵੱਲ ਵਧੇ। ਸਰਕਾਰ ਆਪਦੇ ਚੈਨਲ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਇਹ ਜਿਹੜਾ ਸੰਘਰਸ਼ ਹੈ ਇਹ ਲੰਬਾ ਨਹੀਂ ਖੜਨਾ ਚਾਹੀਦਾ, ਕਿਉਂਕਿ ਬਹੁਤ ਵੱਡੀਆਂ ਕੁਰਬਾਨੀਆਂ ਹੋ ਚੁੱਕੀਆਂ, ਜੋ ਕਿ ਹੁਣ ਤਾਈਂ ਜੋ ਸੁਣਨ ਚ ਆਇਆ ਕਿ ਸੱਠ ਦੇ ਲਾਗੇ ਕਿਸਾਨ ਵੀਰ ਸਾਡੇ, ਕਿਸਾਨ ਮਜ਼ਦੂਰ ਵੀਰ ਜਿਹੜੇ ਉਹ ਇਸ ਸੰਸਾਰ ਤੋਂ ਅਲਵਿਦਾ ਕਹਿ ਗਏ ਨੇ। ਉਸ ਪਰਿਵਾਰ ਨੂੰ ਪੁੱਛਿਆ ਜਾਵੇ ਜਿਨ੍ਹਾਂ ਦੇ ਪਰਿਵਾਰ ਦੇ ਵਿੱਚੋਂ ਕਮਾਊ ਮੈਂਬਰ ਚਲੇ ਜਾਣਾ। ਸਰਕਾਰ ਨੂੰ ਇੰਨਾ ਵੱਡਾ ਇਮਤਿਹਾਨ ਨਹੀਂ ਲੈਣਾ ਚਾਹੀਦਾ, ਕਿਉਂਕਿ ਬਹੁਤ ਵੱਡੀ ਤਰਾਸਦੀ ਆ। ਕਿਸਾਨ ਰੀੜ੍ਹ ਦੀ ਹੱਡੀ ਆ ਕੌਮ ਸਾਰੇ ਸੰਸਾਰ ਦੀ। ਜੇ ਕਿਸਾਨ ਹੀ ਖੁਸ਼ਹਾਲ ਨਾ ਹੋਇਆ ਤੇ ਸਾਰਾ ਕੁਝ ਜਿਹੜਾ ਉਹ ਤਹਿਸ ਨਹਿਸ ਹੋ ਜਾਏਗਾ। ਇਸ ਕਰਕੇ ਕਿਸਾਨ ਦੀ ਮਦਦ ਕਰਨੀ ਚਾਹੀਦੀ ਆ, ਕਿਸਾਨ ਦੇ ਹੱਕ ਦੇ ਵਿੱਚ ਜਿਹੜੇ ਉਹ ਬਿੱਲ ਵਾਪਸ ਲੈ ਲੈਣੇ ਚਾਹੀਦੇ ਆ, ਕਿਉਂਕਿ ਕਿਸਾਨ ਨੂੰ ਜਦੋਂ ਚਾਹੀਦੇ ਨਹੀਂ ਤੇ ਫਿਰ ਕਿਸਾਨ ਦੇ ਉੱਤੇ ਕਿਉਂ ਥੋਪੇ ਜਾ ਰਹੇ ਆ।
ਅਸੀਂ ਤੇ ਇਹੀ ਬੇਨਤੀ ਕਰਦੇ ਹਾਂ ਵੀ ਗੁਰੂ ਕਿਰਪਾ ਕਰੇ, ਇਹਨਾਂ ਨੂੰ ਸੋਝੀ ਬਖਸ਼ੇ, ਇਹਨਾਂ ਨੂੰ ਸਮੱਤ ਬਖਸ਼ੇ, ਛੇਤੀ ਤੋਂ ਛੇਤੀ ਜਿਹੜਾ ਇਹ ਸੰਘਰਸ਼ ਜਿਹੜਾ ਵਾ ਇਹ ਫਤਿਹ।
ਇਹ ਕਿੱਥੋਂ ਲੈ ਕੇ ਆ ਰਹੇ ਤੁਸੀਂ ਸ਼ੈੱਡ ਜਿਹੜਾ ਹੈਗਾ, ਟੀਨ ਜਿਹੜਾ ਹੈਗਾ, ਕਿੱਥੋਂ ਲੈ ਕੇ ਆ ਰਹੇ? ਇੱਥੋਂ ਲੈ ਰਹੇ ਨੇ ਦਿੱਲੀ ਦੇ ਆਲੇ ਦੁਆਲੇ ਜਾਂ ਫਿਰ ਪੰਜਾਬ ਤੋਂ ਲੈ ਕੇ ਆ ਰਹੇ?
ਇਹ ਜਦੋਂ ਮੌਸਮ ਖਰਾਬ ਹੋਣ ਦੀ ਸੰਭਾਵਨਾ ਬਣੀ, ਪਤਾ ਲੱਗਾ ਅਸੀਂ ਨਾ ਕਿ ਅਜੀ ਨੂੰ ਪੰਜਾਬ ਦੇ ਵਿੱਚ ਨਾਭਾ ਸ਼ਹਿਰ ਜਿਹੜਾ ਹੀਰਾ ਕੰਬਾਈਨ ਇੰਡਸਟਰੀ ਆ, ਉਹਦੇ ਨਾਲ ਹੋਰ ਵੀ ਜਿਹੜਾ ਪੰਜਾਬ ਦੇ ਵਿੱਚ ਕੰਬਾਈਨ ਇੰਡਸਟਰੀ ਬਹੁਤ ਆ, ਨਾਭਾ, ਮਲੇਰਕੋਟਲਾ, ਅਮਰਗੜ੍ਹ, ਇਹਨਾਂ ਸਾਰਿਆਂ ਇਲਾਕਿਆਂ ਦੇ ਵਿੱਚ ਨਾ ਗੁਰੂ ਦੀ ਕਿਰਪਾ ਸਦਕਾ ਬੜੀ ਇੰਡਸਟਰੀ ਆ ਕੰਬਾਈਨ ਦੀ। ਉਹ ਜਿਹੜੇ ਪ੍ਰੇਮੀ ਨੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ, ਉਹਨਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚ ਸਾਡੇ ਨਾਲ ਸਹਿਯੋਗ ਵੀ ਕੀਤਾ, ਸਾਡੇ ਨਾਲ ਉਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਉਹਨਾਂ ਨੂੰ ਜਿਹੜੀ ਮਟੀਰੀਅਲ ਦੀ ਮਾਇਆ ਉਹ ਦਿੱਤੀ। ਬਾਕੀ ਉਹਨਾਂ ਦਾ ਜਿਹੜਾ ਕੰਮ ਸੀ ਉਹ ਆਪਣੀ ਸੇਵਾ ਕਰ ਰਹੇ ਨੇ। ਹੁਣ ਵੀ ਜਿਹੜਾ ਸਾਨੂੰ ਲੋਕਲ ਸਮਾਨ ਦੀ ਲੋੜ ਪੈ ਰਹੀ ਆ, ਅਸੀਂ ਆਪਣੇ ਇੱਥੇ ਫੋਰਮੈਨ ਆਏ ਆ ਉੱਥੇ ਇੰਡਸਟਰੀ ਦੇ ਵਿੱਚੋਂ, ਉਹ ਅੱਜ ਵੀ ਇੱਥੇ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਇੱਥੋਂ ਲੋਹਾ ਲੈ ਕੇ ਅਸੀਂ ਆਪਣਾ ਨਵਾਂ ਬਣਾ ਰਹੇ ਹਾਂ। ਜਿਵੇਂ ਕਿ ਬਾਥਰੂਮਾਂ ਦੀ ਸਾਨੂੰ ਬਹੁਤ ਜ਼ਰੂਰਤ ਸੀ, ਬਾਥਰੂਮ ਬਣਾ ਰਹੇ ਹਾਂ। ਫਿਰ ਸਾਨੂੰ ਇੱਥੇ ਪਾਣੀ ਦੀ ਬਹੁਤ ਵੱਡੀ ਜ਼ਰੂਰਤ ਸੀਗੀ, ਉਹ ਸਮਰਸੀਬਲ ਬੋਰ ਕਰਾ ਦਿੱਤਾ ਗਿਆ। ਇਸ ਦੇ ਨਾਲ ਹੀ ਬਾਥਰੂਮਾਂ ਦੀ ਪ੍ਰੋਬਲਮ ਸੀ ਜਿਹੜੀ, ਉਹ ਵੀ ਅਸੀਂ ਬਾਥਰੂਮ ਨਵੇਂ ਆਪਣੇ ਚਾਲੂ ਹੋ ਜਾ ਰਹੇ ਆ, ਕਿਉਂਕਿ ਫਿਟਿੰਗ ਹੋ ਰਹੀ ਆ। ਇਸ ਕਰਕੇ ਅਸੀਂ ਸਾਰਾ ਸਿਸਟਮ ਜਿਹੜਾ ਵਾ ਗੁਰੂ ਦੀ ਪਾਰ ਬਖਸ਼ਣ ਨਾਲ ਹੀ ਜਿਵੇਂ ਜਿਵੇਂ ਸਮੇਂ ਦੇ ਮੁਤਾਬਕ ਜ਼ਰੂਰਤ ਵੱਧਦੀ ਜਾ ਰਹੀ ਆ, ਜ਼ਰੂਰਤ ਦੇ ਅਨੁਸਾਰ ਹੀ ਅਸੀਂ ਉਹ ਜਿਹੜੇ ਜਿਹੜੀ ਚੀਜ਼ ਦੀ ਲੋੜ ਆ ਉਹਨੂੰ ਅਸੀਂ ਨਵਾਂ ਕਰ ਰਹੇ ਹਾਂ।
ਇਸ ਦੇ ਵਿੱਚ ਕਿੰਨੇ ਆਦਮੀਆਂ ਦਾ ਤੁਸੀਂ ਠਹਿਰਨੇ ਦਾ ਜਾਂ ਉਸ ਦਾ ਪ੍ਰਬੰਧ ਹੈਗਾ, ਠਹਿਰ ਸਕਦੇ ਨੇ ਤੁਹਾਡੇ ਕੋਲ?
ਕੁਝ ਜਿਹੜਾ ਠਹਿਰਨ ਦਾ ਪ੍ਰਬੰਧ ਆ, ਸਾਡੇ ਕੋਲ ਆਪਣੀਆਂ ਸੰਸਥਾ ਦੀਆਂ ਕਾਰ ਸੇਵਾ ਦੀਆਂ ਗੱਡੀਆਂ ਹੈਗੀਆਂ, ਕੁਝ ਗੱਡੀਆਂ ਸਾਡੇ ਕੋਲ ਪ੍ਰਾਈਵੇਟ ਬੰਗਾ ਯੂਨੀਅਨ ਤੋਂ ਆਈਆਂ ਨੇ। ਬਾਕੀ ਜਿਹੜੇ ਸਾਡੇ ਵੀਰ ਟਰੈਕਟਰ ਟਰਾਲੀਆਂ ਲੈ ਕੇ ਆਏ, ਉਹ ਆਪਣਾ ਪ੍ਰਬੰਧ ਕਰਕੇ ਆਏ ਆ। ਉਸ ਤੋਂ ਬਾਅਦ ਜਿਹੜੇ ਸਾਡੇ ਵੀਰ ਕਾਰਾਂ ਲੈ ਕੇ, ਸਕੂਟਰ, ਮੋਟਰਸਾਈਕਲ, ਛੋਟੀਆਂ ਗੱਡੀਆਂ ਲੈ ਕੇ ਆ ਰਹੇ ਆ, ਉਹਨਾਂ ਦੇ ਰਹਿਣ ਦਾ ਪ੍ਰਬੰਧ ਜਿਹੜਾ ਵਾ ਉਹ ਮੁਸ਼ਕਲ ਸੀਗਾ। ਇਸ ਕਰਕੇ ਹੀ ਉਹਨਾਂ ਗੱਡੀਆਂ ਦੇ ਵਿੱਚ ਗੱਦੇ ਲਾ ਕੇ, ਤਰਪਾਲਾਂ ਪਾ ਕੇ ਉਹ ਇੱਥੇ ਖਿਲਾਰੀਆਂ ਵਾ। ਹੁਣ ਜੇ ਸਰਕਾਰ ਨੇ ਕੋਈ ਕਿਸੇ ਬੰਨੇ ਨਾ ਗੱਲ ਲਾਈ ਤੇ ਅਸੀਂ ਇਹ ਸ਼ੈੱਡ ਬਣਾਉਣ ਜਾ ਰਹੇ ਹਾਂ, ਜਿਹੜਾ ਕਿ ਜਿਹੜੀਆਂ ਸੰਗਤਾਂ ਆਪਣੇ ਸਾਧਨਾਂ ਨਾਲ ਆ ਰਹੀਆਂ ਉਹਨਾਂ ਦਾ ਰਹਿਣ ਬਸੇਰਾ ਕੀਤਾ ਜਾਵੇਗਾ।
ਤੁਹਾਨੂੰ ਦਿਖਾ ਰਹੇ ਨੇ ਕਿ ਰੈਣ ਬਸੇਰਾ ਜਿਹੜਾ ਬਣਾਇਆ ਇੱਥੇ, ਤੇ ਇੱਥੇ ਜਿਹੜਾ ਹੈ ਫੈਸਿਲਿਟੀਆਂ ਜਿਹੜੀਆਂ ਹੈਗੀਆਂ ਉਹ ਕਿੱਦਾਂ ਕ੍ਰੀਏਟ ਕੀਤੀਆਂ ਗਈਆਂ ਨੇ। ਟੀਨ ਦਾ ਸ਼ੈੱਡ ਜਿਹੜਾ ਹੈਗਾ ਉਸ ਦੇ ਵਿੱਚ ਹੀ ਜਿਹੜਾ ਇੱਕ ਪਾਸੇ ਜਿਹੜਾ ਹੈ ਰਹਿਣੇ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਉਸੀ ਟੀਨ ਦੇ ਸ਼ੈੱਡ ਥੱਲੇ ਜਿਹੜਾ ਹੈ ਉਹ ਲੰਗਰ ਜਿਹੜਾ ਹੈ ਚੱਲਿਆ ਹੈ। ਤੁਸੀਂ ਦੇਖ ਸਕਦੇ ਹੋ ਪਿੰਨੀਆਂ ਜਿਹੜੀਆਂ ਹੈ ਉਹ ਬਣਾਈਆਂ ਜਾ ਰਹੀਆਂ, ਕਿਸਾਨਾਂ ਵਾਸਤੇ ਪਿੰਨੀਆਂ ਜਿਹੜਾ ਹੈ ਉਹ ਤਿਆਰ ਕੀਤੀਆਂ ਜਾ ਰਹੀਆਂ।
ਪੰਜਾਬ ਦੇ ਪਿੰਡਾਂ ਪਿੰਡਾਂ ਤੋਂ ਵੀ ਪਿੰਨੀਆਂ ਜਿਹੜੀਆਂ ਨੇ ਤਿਆਰ ਹੋ ਕੇ ਆ ਰਹੀਆਂ ਨੇ ਤੇ ਇੱਥੇ ਵੀ ਜਿਹੜਾ ਕਿਲਾ ਅਨੰਦਗੜ੍ਹ ਸਾਹਿਬ ਦਾ ਜਿਹੜਾ ਇੱਥੇ ਉਹ ਹੈਗਾ, ਉੱਥੇ ਦੇਸੀ ਘਿਓ ਦੀਆਂ ਪਿੰਨੀਆਂ ਜਿਹੜੀਆਂ ਹੈਗੀਆਂ ਉਹ ਤਿਆਰ ਕੀਤੀਆਂ ਜਾ ਰਹੀਆਂ ਨੇ। ਅਸੀਂ ਕੁਝ ਕਿਸਾਨਾਂ ਨਾਲ ਗੱਲ ਵੀ ਕਰਾਂਗੇ ਕਿ ਕੀ ਉਹ ਸਮਝਦੇ ਨੇ ਇਸ ਸਾਰੇ ਸੰਘਰਸ਼ ਤੋਂ ਤੇ ਕਿੱਦਾਂ ਉਹ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਹਰਪਾਲ ਸਿੰਘ ਜੀ।
ਕੀ ਪਿੰਨੀਆਂ ਬਣਾ ਰਹੇ ਹੋ, ਕਿੰਨੇ ਉਹ ਲਾ ਰਹੇ ਹੋ, ਕਿੰਨੀ ਮਾਤਰਾ ਤਿਆਰ ਕਰ ਰਹੇ ਹੋ?
ਇੱਕ ਟੀਨ ਘੇਰਾ ਲੱਗ ਰਿਹਾ ਹੈ। ਹਾਂਜੀ।
ਕਿੱਥੋਂ ਤੁਸੀਂ, ਕਿਸ ਜਗ੍ਹਾ ਤੋਂ?
ਹਾਂਜੀ,
ਪੰਜਾਬ ਤੋਂ
ਅਨੰਦਪੁਰ ਸਾਹਿਬ ਤੋਂ।
ਜੀ। ਤੁਸੀਂ ਸੁਣ ਸਕਦੇ ਹੋ ਕਿ ਪਿੰਨੀਆਂ ਜਿਹੜੀਆਂ ਹੈ ਉਹ ਤਿਆਰ ਕੀਤੀਆਂ ਜਾ ਰਹੀਆਂ। ਟੀਨ ਦਾ ਸ਼ੈੱਡ ਜਿਹੜਾ ਹੈਗਾ ਉਹ ਤਿਆਰ ਕੀਤਾ ਗਿਆ ਹੈ ਇੱਥੇ, ਜਿਹੜਾ ਕਿਲਾ ਅਨੰਦਗੜ੍ਹ ਸਾਹਿਬ ਵਾਲਿਆਂ ਦਾ ਜਿਹੜਾ ਹੈਗਾ ਇੱਥੇ ਇਹ ਜੱਥਾ ਜਿਹੜਾ ਕਿਸਾਨਾਂ ਦਾ ਆਇਆ ਹੈਗਾ। ਤੁਸੀਂ ਦੇਖੋ ਕਿ ਇਸ ਟੀਨ ਦੇ ਸ਼ੈੱਡ ਥੱਲੇ ਜਿਹੜਾ ਹੈ ਸਾਰੀ ਫੈਸਿਲਿਟੀ ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਥੇ ਲੰਗਰ ਜਿਹੜਾ ਨੇ ਉਹ ਲੰਗਰ ਵੀ ਤਿਆਰ ਕੀਤਾ ਜਾ ਰਿਹਾ ਜਿਹੜਾ ਕਿਸਾਨਾਂ ਵਾਸਤੇ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀਗੀ ਪਿਛਲੇ ਚਾਰ ਦਿਨਾਂ ਤੋਂ ਜਿਹੜਾ ਹੈ ਦਿੱਲੀ ਦੇ ਤੇ ਆਲੇ ਦੁਆਲੇ ਜਿਹੜਾ ਹੈ, ਤੇ ਇਸ ਕਰਕੇ ਜਿਹੜਾ ਇੱਥੇ ਪਰਮਾਨੈਂਟ ਸ਼ੈੱਡ ਜਿਹੜਾ ਹੈਗਾ ਟੀਨ ਦੇ ਪੱਤੇ ਲਾ ਕੇ ਜਿਹੜਾ ਨੇ ਉਹ ਜਿਹੜਾ ਨੇ ਤਿਆਰ ਕੀਤਾ ਗਿਆ। ਹਜੇ ਵੀ ਜਿਹੜਾ ਦੂਜੇ ਪਾਸੇ ਜਿਹੜਾ ਹੈ ਉਹ ਤਿਆਰੀ ਜਿਹੜਾ ਹੈਗਾ ਇਸ ਨੂੰ ਵਧਾਉਣ ਦੀ ਜਿਹੜੀ ਹੈਗੀ ਚੱਲੀ ਹੈ, ਤਾਂ ਕਿ ਇਹ ਸੰਘਰਸ਼ ਜਿਹੜਾ ਹੈਗਾ ਕਿਸਾਨਾਂ ਦਾ ਜਿਹੜਾ ਲੰਬਾ ਖਿੱਚ ਰਿਹਾ, ਅੱਜ ਬਿਆਲੀ ਦਿਨ ਜਿਸ ਸੰਘਰਸ਼ ਨੂੰ ਹੋ ਗਏ ਨੇ ਤੇ ਉਸੇ ਸੰਘਰਸ਼ ਨੂੰ ਜਿਹੜਾ ਹੈਗਾ ਜੇ ਹੋਰ ਲੰਬਾ ਖਿੱਚਦਾ ਨੇ ਤੇ ਤੇ ਕਿਸਾਨ ਜਿਹੜਾ ਨੇ ਪ੍ਰੋਪਰਲੀ ਜਿਹੜਾ ਨੇ ਇੱਥੇ ਰਹਿ ਸਕਣ, ਜੇ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ। ਤੁਸੀਂ ਦੇਖ ਸਕਦੇ ਹੋ ਕਿ ਲੰਗਰ ਜਿਹੜਾ ਹੈਗਾ ਉਹ ਕਿਚਨ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਕਿਲਾ ਅਨੰਦਗੜ੍ਹ ਸਾਹਿਬ ਵਾਲਿਆਂ ਨੇ ਜਿਹੜਾ ਹੈਗਾ ਇੱਥੇ ਉਹ ਜੱਥਾ ਜਿਹੜਾ ਹੈਗਾ ਉਹਨਾਂ ਦਾ ਆਇਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਜਿਹੜੀਆਂ ਹੈਗੀਆਂ, ਮਾਤਾਵਾਂ ਜਿਹੜੀਆਂ ਆਈਆਂ ਨੇ, ਉਹ ਇੱਥੇ ਪ੍ਰਸ਼ਾਦਾ ਜਿਹੜਾ ਨੇ ਉਹ ਤਿਆਰ ਕੀਤਾ ਜਾ ਰਿਹਾ ਉਹਨਾਂ ਵੱਲੋਂ ਜਿਹੜਾ ਹੈਗਾ। ਤੁਸੀਂ ਦੇਖੋ ਕਿ ਮਾਤਾਵਾਂ ਜਿਹੜੀਆਂ ਨੇ ਤਿਆਰ ਕਰ ਰਹੀਆਂ ਨੇ ਜਿਹੜਾ ਪ੍ਰਸ਼ਾਦਾ ਜਿਹੜਾ ਹੈਗਾ, ਤੇ ਦੂਜੇ ਪਾਸੇ ਜਿਹੜਾ ਹੈਗਾ ਮਸ਼ੀਨ ਜਿਹੜੀ ਹੈਗੀ ਪ੍ਰਸ਼ਾਦੇ ਦੇ ਵਾਸਤੇ ਉਹ ਵੀ ਲਾਈ ਗਈ ਹੈ ਮਸ਼ੀਨ, ਤਾਂ ਕਿ ਜਿਹੜਾ ਹੈਗਾ ਪ੍ਰਸ਼ਾਦਾ ਜਿਹੜਾ ਹੈ ਪ੍ਰੋਪਰ ਕੁਆਂਟੀਟੀ ਦੇ ਵਿੱਚ ਜਿਹੜਾ ਹੈ ਕਿਸਾਨਾਂ ਨੂੰ ਜਿਹੜਾ ਇੱਥੇ ਨੇ, ਕਿਉਂਕਿ ਲੱਖਾਂ ਕਿਸਾਨ ਇੱਥੇ ਆਏ ਹੋਏ ਨੇ ਧਰਨੇ ਦੇ ਵਿੱਚ ਜਿਹੜਾ ਨੇ ਪਾਰਟਿਸਪੇਟ ਕਰ ਰਹੇ ਨੇ, ਤਾਂ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਲੰਗਰ ਦੀ ਕੋਈ ਦਿੱਕਤ ਨਾ ਹੋਏ ਇਸ ਮੌਸਮ ਦੇ ਵਿੱਚ ਖਾਸ ਕਰ। ਇਸ ਕਰਕੇ ਮਸ਼ੀਨ ਜਿਹੜੀ ਹੈਗੀ ਇੱਥੇ ਜਿਹੜਾ ਕਿਲਾ ਅਨੰਦਗੜ੍ਹ ਸਾਹਿਬ ਵਾਲਿਆਂ ਦਾ ਜਿਹੜਾ ਜੱਥਾ ਇੱਥੇ ਹੈਗਾ ਉਹਨਾਂ ਵੱਲੋਂ ਲਿਆਂਦੀ ਗਈ ਹੈ ਮਸ਼ੀਨ ਜਿਹੜੀ ਹੈ, ਤੇ ਚਪਾਤੀਆਂ ਜਿਹੜੀਆਂ ਨੇ ਇੱਥੇ ਬਣਾਈ ਜਾ ਰਹੀਆਂ। ਦੱਸਦੀ ਤੁਹਾਨੂੰ ਕਿ ਇਦਾਂ ਦੀਆਂ ਮਸ਼ੀਨਾਂ ਇਸ ਸਾਰੇ ਪ੍ਰੋਟੈਸਟ ਦੇ ਵਿੱਚ ਜਿਹੜਾ ਨੇ ਕਈ ਜਗ੍ਹਾ ਯੂਜ਼ ਕੀਤੀਆਂ ਜਾ ਰਹੀਆਂ। ਬਹੁਤ ਜਿਹੜੇ ਜੱਥੇ ਕਿਸਾਨਾਂ ਦੇ ਆਏ ਨੇ ਉਹਨਾਂ ਵੱਲੋਂ ਜਿਹੜਾ ਹੈ ਯੂਜ਼ ਕੀਤੇ ਜਾ ਰਹੇ ਨੇ ਜਿਹੜੇ ਮਸ਼ੀਨਾਂ ਹੈਗੀਆਂ ਚਪਾਤੀਆਂ ਬਣਾਉਣ ਦੀਆਂ, ਪ੍ਰਸ਼ਾਦਾ ਬਣਾਉਣ ਦੀਆਂ ਜਿਹੜੀਆਂ ਮਸ਼ੀਨਾਂ ਹੈਗੀਆਂ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਕੁਆਲਿਟੀ ਦੀਆਂ ਪ੍ਰਸ਼ਾਦਾ ਜਿਹੜਾ ਹੈਗਾ ਇਸ ਮਸ਼ੀਨ ਤੋਂ ਜਿਹੜਾ ਨੇ ਬਣ ਕੇ ਆਉਂਦੇ ਨੇ। ਤੇ ਕਿਸਾਨ ਜਿਹੜਾ ਨੇ ਆਲੇ ਜਿਹੜਾ ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ ਜਿਹੜਾ ਨੇ ਇੱਥੇ ਡਟੇ ਨੇ, ਪਿਛਲੇ ਬਿਆਲੀ ਦਿਨਾਂ ਤੋਂ ਜਿਹੜਾ ਲਗਾਤਾਰ ਧਰਨਾ ਦੇ ਰਹੇ ਨੇ ਕਿਸਾਨ, ਤੇ ਉਹਨਾਂ ਦੀ ਜਿਹੜਾ ਹੈ ਲੰਗਰ ਦੀ ਜਿਹੜੀ ਰਿਕੁਆਇਰਮੈਂਟ ਹੈਗੀ ਉਹਨੂੰ ਜਿਹੜਾ ਹੈ ਉਹ ਪੂਰਾ ਕੀਤਾ ਜਾ ਰਿਹਾ ਮਸ਼ੀਨਾਂ ਦੇ ਰਾਹੀਂ ਜਿਹੜਾ ਹੈ ਪ੍ਰਸ਼ਾਦਾ ਬਣਾ ਕੇ ਜਿਹੜਾ ਹੈ। ਸਿੰਘੂ ਬਾਰਡਰ ਤੇ ਅਸੀਂ ਹੈਗੇ, ਸਿੰਘੂ ਬਾਰਡਰ ਤੋਂ ਆਲਮੋਸਟ ਜਿਹੜਾ ਹੈ ਦਸ ਕਿਲੋਮੀਟਰ ਪਿੱਛੇ ਜਿਹੜਾ ਹੈਗਾ ਕਿਲਾ ਅਨੰਦਗੜ੍ਹ ਸਾਹਿਬ ਵਾਲਿਆਂ ਦਾ ਜਿਹੜਾ ਹੈਗਾ ਇੱਥੇ ਰੈਣ ਬਸੇਰਾ ਹੈਗਾ, ਉਸ ਦੇ ਵਿੱਚ ਜਿਹੜਾ ਹੈਗਾ ਉਹ ਇਹ ਸਾਰੀ ਫੈਸਿਲਿਟੀ ਇਹਨਾਂ ਵੱਲੋਂ ਤਿਆਰ ਕੀਤੀ ਗਈ ਹੈ। ਟੀਨ ਦੇ ਸ਼ੈੱਡ ਜਿਹੜੇ ਦੱਸਦੀ ਹੈ ਤੁਹਾਨੂੰ ਕਿ ਕਿਉਂਕਿ ਬਾਰਿਸ਼ ਜਿਹੜੀ ਹੈ ਚਾਰ ਦਿਨ ਤੋਂ ਬਹੁਤ ਜ਼ਿਆਦਾ ਦਿੱਲੀ ਦੇ ਤੇ ਦਿੱਲੀ ਦੇ ਆਲੇ ਦੁਆਲੇ ਦੇ ਏਰੀਆਜ਼ ਦੇ ਵਿੱਚ ਹੋ ਰਹੀ ਹੈ, ਤੇ ਇਸ ਕਰਕੇ ਜਿਹੜਾ ਹੈ ਇਹ ਪਰਮਾਨੈਂਟ ਸ਼ੈੱਡ ਜਿਹੜਾ ਹੈਗਾ ਟੀਨ ਦਾ ਜਿਹੜਾ ਨੇ ਉਹ ਤਿਆਰ ਕੀਤਾ ਗਿਆ ਹੈਗਾ ਕਿਸਾਨਾਂ ਵੱਲੋਂ ਜਿਹੜਾ ਹੈਗਾ। ਤੇ ਮਾਤਾਵਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਪਿੰਡਾਂ ਤੋਂ ਆਈਆਂ ਨੇ, ਉਹ ਜਿਹੜਾ ਨੇ ਉਹ ਲੰਗਰ ਜਿਹੜਾ ਹੈ ਉਹਦੇ ਵਿੱਚ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਤੁਹਾਡਾ, ਕਿੱਥੋਂ ਆਏ ਹੋ ਜੀ?
ਆਏ ਆਏ ਗੱਗੋ ਗੱਗੋਮਾਹਲ ਤੋਂ ਬਲਵਿੰਦਰ ਕੌਰ ਨਾਂ ਆ ਤੇ ਸੱਤਰ ਸਾਲ ਦੀ ਉਮਰ ਆ ਤੇ ਦੋ ਵਾਰਾਂ ਹੋ ਚਲੇ ਆ।
ਤੇ
ਅੱਗੇ ਅੱਗੇ ਵੀ ਆਏ ਹਾਂ, ਸੋਲਾਂ ਦਿਨ ਉਦੋਂ ਲਾ ਕੇ ਗਏ ਆ ਤੇ ਚ ਪੰਜ ਦਿਨ ਹੋ ਗਏ ਆ ਫੇਰ ਆਇਆ ਨੂੰ।
ਠੰਡ ਬਹੁਤ ਹੈ, ਮੌਸਮ ਬਾਰਿਸ਼ ਹੋ ਰਹੀ ਹੈ, ਕੋਈ ਪਰੇਸ਼ਾਨੀ ਕਿਸੇ ਤਰ੍ਹਾਂ ਦੀ?
ਕੋਈ ਬਾਤ ਨਹੀਂ ਹੈਗੀ, ਕੋਈ ਬਾਤ ਨਹੀਂ।
ਤੇ ਜਿੱਤ ਕੇ ਜਾਓਗੇ ਸੰਘਰਸ਼ ਤੋਂ?
ਹਾਂ, ਜਿੱਤ ਕੇ ਜਾਵਾਂਗੇ।
ਤੁਸੀਂ ਸੁਣ ਸਕਦੇ ਹੋ ਕਿ ਬਜ਼ੁਰਗ ਮਾਤਾ ਦਾ ਜਿਹੜਾ ਜੋਸ਼ ਹੈਗਾ ਉਹ ਬਰਕਰਾਰ ਹੈਗਾ ਤੇ ਉਹ ਕਹਿ ਰਹੇ ਨੇ ਕਿ ਸੰਘਰਸ਼ ਜਿਹੜਾ ਨੇ ਇੱਥੋਂ ਉਹ ਜਿੱਤ ਕੇ ਹੀ ਇੱਥੋਂ ਜਾਣਗੇ। ਤੇ ਪਰਮਾਨੈਂਟ ਜਿਹੜਾ ਹੈਗਾ, ਪਹਿਲੇ ਵੀ ਸੋਲਾਂ ਦਿਨ ਇੱਥੇ ਲਾ ਕੇ ਗਏ ਨੇ ਤੇ ਹੁਣ ਆਏ ਨੇ। ਅਸੀਂ ਇਸ ਸਾਰੇ ਸ਼ੈੱਡ ਦੇ ਜਿਹੜਾ ਦੂਜੇ ਪਾਸੇ ਆਏ ਨੇ, ਇੱਥੇ ਜਿਹੜਾ ਹੋਰ ਫੈਸਿਲਿਟੀ ਜਿਹੜਾ ਤਿਆਰ ਕੀਤੀ ਗਈ ਹੈ ਕਿਸਾਨਾਂ ਦੇ ਲਈ, ਉਹ ਵੀ ਤੁਹਾਨੂੰ ਦਿਖਾਉਂਦੇ ਨੇ ਕਿ ਕਿੱਦਾਂ ਇੱਥੇ ਕਿਸਾਨ ਜਿਹੜਾ ਨੇ ਵਲੰਟੀਅਰ ਜਿਹੜੇ ਨੇ ਇਹਨਾਂ ਦੇ ਉਹ ਲੱਗੇ ਹੋਏ ਨੇ। ਤੇ ਤੁਹਾਨੂੰ ਦਿਖਾਉਂਦੇ ਨੇ ਕਿ ਪਾਣੀ ਗਰਮ ਕਰਨ ਵਾਸਤੇ ਜਿਹੜਾ ਇਸ ਸਰਦੀ ਦੇ ਮੌਸਮ ਦੇ ਵਿੱਚ ਕਿੱਦਾਂ ਜਿਹੜਾ ਹੈਗਾ ਉਹ ਫੈਸਿਲਿਟੀ ਕ੍ਰੀਏਟ ਕੀਤੀ ਗਈ ਹੈ ਕਿਸਾਨਾਂ ਵੱਲੋਂ। ਜਿਹੜਾ ਹੈਗਾ ਇੱਥੇ ਇਹ ਇੱਕ ਵੱਡਾ ਜਿਹੜਾ ਹੈ ਬੋਇਲਰ ਟਾਈਪ ਜਿਹੜਾ ਹੈ ਇੱਥੇ ਲਾਇਆ ਗਿਆ ਹੈ ਤੇ ਇਸ ਦੇ ਨੀਚੇ ਜਿਹੜਾ ਹੈ ਹੁਣ ਤਿਆਰੀ ਚੱਲ ਰਹੀ ਹੈ ਤਾਂ ਕਿ ਪਾਣੀ ਜਿਹੜਾ ਹੈਗਾ ਇਸ ਦੇ ਵਿੱਚ ਕਹਿ ਰਹੇ ਨੇ ਕਿ ਚਾਰ ਸੌ ਲੀਟਰ ਦੇ ਲਗਭਗ ਜਿਹੜਾ ਪਾਣੀ ਜਿਹੜਾ ਹੈਗਾ ਉਹ ਤਿਆਰ ਗਰਮ ਕੀਤਾ ਜਾ ਸਕਦਾ ਹੈ ਤੇ ਪਰਮਾਨੈਂਟ ਜਿਹੜਾ ਨੇ ਉਹ ਗਰਮ ਕੀਤਾ ਜਾਏਗਾ ਪਾਣੀ, ਤਾਂ ਕਿ ਕਿਸਾਨ ਜਿਹੜਾ ਨੇ ਕਿਸਾਨਾਂ ਨੂੰ ਕਿਸੇ ਵੀ ਲੈਵਲ ਤੇ ਜਿਹੜਾ ਹੈ ਪਾਣੀ ਦੀ ਜਿਹੜੀ ਹੈ ਗਰਮ ਪਾਣੀ ਦੀ ਉਹ ਸ਼ਾਰਟੇਜ ਜਿਹੜੀ ਹੈ ਉਹ ਨਾ ਹੋਏ। ਤੁਸੀਂ ਦੇਖ ਸਕਦੇ ਹੋ ਕਿ ਤਿਆਰ ਕੀਤਾ ਜਾ ਰਿਹਾ, ਇਸ ਦਾ ਜਿਹੜਾ ਬੇਸ ਹੈਗਾ ਸੀਮੈਂਟ ਲਾ ਕੇ ਜਿਹੜਾ ਹੈ ਉਹ ਤਿਆਰ ਕੀਤਾ ਜਾ ਰਿਹਾ ਤੇ ਫਿਲਹਾਲ ਜਿਹੜਾ ਲੱਕੜ ਜਲਾ ਕੇ ਜਿਹੜਾ ਪਾਣੀ ਗਰਮ ਕਰ ਰਹੇ ਨੇ, ਪਰ ਕੱਲ ਸਵੇਰ ਤੱਕ ਇਹ ਜਿਹੜੀ ਫੈਸਿਲਿਟੀ ਹੈ ਇਹਨਾਂ ਦੀ ਇਹ ਲਗਭਗ ਜਿਹੜੀ ਹੈ ਇਹ ਫੰਕਸ਼ਨਲ ਹੋ ਜਾਏਗੀ ਤੇ ਪਾਣੀ ਦੀ ਜਿਹੜੀ ਹੈ ਕੋਈ ਸ਼ਾਰਟੇਜ ਜਿਹੜੀ ਨਹੀਂ ਰਹੇਗੀ ਕਿਸਾਨਾਂ ਨੂੰ ਜਿਹੜਾ ਹੈ।
ਇਹ ਜੀ ਅਸੀਂ ਪਾਣੀ ਜਿਹੜਾ ਇਹ ਆਮ ਅੱਗ ਦੇ ਉੱਤੇ ਬਣਾ ਕੇ ਗਰਮ ਕਰ ਰਹੇ ਸੀਗੇ ਬਰਤਨ ਰੱਖ ਕੇ, ਪਰ ਉਹ ਪਾਣੀ ਜਿਹੜਾ ਸੀ ਉਹ ਜਦੋਂ ਪਾਉਣਾ ਪੈਂਦਾ ਸੀਗਾ, ਫਿਰ ਕੱਢਣਾ ਪੈਂਦਾ ਸੀ, ਫਿਰ ਪਾਉਣਾ ਪੈਂਦਾ ਸੀ। ਅਸੀਂ ਇੱਕ ਗੀਜ਼ਰ ਤੇ ਟੈਪ ਇੱਕ ਆ ਗਿਆ ਨਾ, ਅੱਗੇ ਵੀ ਅਸੀਂ ਬਹੁਤ ਥਾਈਂ ਯੂਜ਼ ਕਰ ਚੁੱਕੇ ਹਾਂ, ਜਿਵੇਂ ਕਿ ਪਟਨਾ ਸਾਹਿਬ ਸੀ ਸ਼ਤਾਬਦੀ, ਉੱਥੇ ਕੀਤਾ ਸੀ, ਸੁਲਤਾਨਪੁਰ ਲੋਧੀ। ਫਿਰ ਉਹ ਸਿਸਟਮ ਅਸੀਂ ਇੱਥੇ ਲਿਆ ਕੇ ਹੁਣ ਫਿੱਟ ਕਰ ਦਿੱਤਾ, ਜੋ ਕਿ ਇਹਦੇ ਵਿੱਚ ਚਾਰ ਸੌ ਲੀਟਰ ਲਗਾਤਾਰ ਪਾਣੀ ਗਰਮ ਰਹੇਗਾ। ਸਿਰਫ ਟੂਟੀ ਛੱਡਣੀ ਆ, ਅੱਗ ਬਾਲਣੀ ਆ ਤੇ ਪਾਣੀ ਆਟੋਮੈਟਿਕ ਚੌਵੀ ਘੰਟੇ ਇਹ ਗਰਮ ਮਿਲਦਾ ਰਹਿਣਾ ਜੀ। ਇਸ ਕਰਕੇ ਸਾਨੂੰ ਕਿਸੇ ਤਰ੍ਹਾਂ ਦੀ ਫਿਰ ਦਿੱਕਤ ਨਹੀਂ ਆਏਗੀ। ਜਦੋਂ ਅਸੀਂ ਇਹ ਚੁੱਲ੍ਹੇ ਤੇ ਅੱਗ ਪਾਣੀ ਗਰਮ ਕਰਦੇ ਸੀ ਤੇ ਜਦੋਂ ਅਸੀਂ ਪਾਣੀ ਕੱਢ ਲੈਂਦੇ ਸੀ, ਫਿਰ ਸਾਨੂੰ ਪਾਣੀ ਦੋਹਰੇ ਪਾਉਣਾ ਪੈਂਦਾ ਸੀ। ਹੁਣ ਇਹਦੇ 'ਚ ਪਾਣੀ ਪਾਉਣ ਦੀ ਲੋੜ ਨਹੀਂ, ਆਟੋਮੈਟਿਕ ਹੀ ਨਾ ਗਈ ਉਹ ਟੈਂਕੀ ਦੇ ਨਾਲ ਕਨੈਕਸ਼ਨ ਜੁੜ ਜਾਣਾ, ਟੂਟੀ ਛੱਡਣੀ ਆ ਤੇ ਗਰਮ ਪਾਣੀ ਸਾਨੂੰ ਮਿਲਦਾ ਰਹਿਣਾ ਜੀ। ਅਸੀਂ ਇਹ ਪਾਣੀ ਸਬਜ਼ੀਆਂ ਵਾਸਤੇ ਵਰਤ ਸਕਦੇ ਹਾਂ, ਚਾਹ ਵਾਸਤੇ ਵਰਤ ਸਕਦੇ ਹਾਂ, ਹਰ ਤਰ੍ਹਾਂ ਦਾ ਇਹ ਪਾਣੀ ਜਿਹੜਾ ਵਾ ਬਿਲਕੁਲ ਸਾਫ਼ ਸੁਥਰਾ ਸੁੱਚਾ ਪਾਣੀ ਆ। ਇਹਦੇ ਵਿੱਚ ਸਿਰਫ ਗਰਮ ਪਾਣੀ ਹੋਵੇਗਾ, ਸਾਡੀ ਜਿਹੜੀ ਉਹ ਅੱਗ ਆ ਬਾਲਣ ਉਹ ਥੋੜ੍ਹਾ ਲੱਗੇਗਾ ਤੇ ਕੰਮ ਜਿਹੜਾ ਉਹ ਜ਼ਿਆਦਾ ਕਰੇਗਾ ਜੀ। ਇਸ ਕਰਕੇ ਅਸੀਂ ਇਹਨਾਂ ਨੂੰ ਅੱਗੇ ਕਈ ਥਾਈਂ, ਜਿਵੇਂ ਪਟਨਾ ਸਾਹਿਬ ਸ਼ਤਾਬਦੀ ਮਨਾਈ ਸੀ, ਉੱਥੇ ਵੀ ਲਾਏ ਲਾਏ ਸੀ ਇਹੋ ਜਿਹੇ ਸਿਸਟਮ, ਤੇ ਸੁਲਤਾਨਪੁਰ ਲੋਧੀ ਪਿਛਲੇ ਸਾਲ ਆਪਣੀ ਸ਼ਤਾਬਦੀ ਮਨਾ ਕੇ ਆਏ ਹਾਂ, ਉੱਥੇ ਵੀ ਇਹਦੇ ਨਾਲ ਦੇ ਅਸੀਂ ਯੂਜ਼ ਕੀਤੇ ਸੀਗੇ। ਸਾਨੂੰ ਇਹਦਾ ਯਾਨੀ ਕਿ ਬਹੁਤ ਪੁਰਾਣਾ ਤਜਰਬਾ ਵਾ ਤੇ ਪਾਣੀ ਬਹੁਤ ਵਧੀਆ ਤੇ ਠੀਕ ਹੈ ਸਾਨੂੰ ਇੱਥੋਂ ਮਿਲਦਾ ਜੀ।
ਤੇ ਇਹ ਪਰਮਾਨੈਂਟ ਪਾਣੀ ਗਰਮ ਕਰੇਗਾ ਇਸ ਦੇ ਵਿੱਚ?
ਬਿਲਕੁਲ ਜੀ, ਅਸੀਂ ਟੂਟੀ ਲੱਗ ਜਾਣੀ ਹੈ ਪੱਕੀ, ਅੱਗ ਬਾਲਣੀ ਆ, ਇਹ ਪਾਣੀ ਲਗਾਤਾਰ ਸਾਨੂੰ ਚੌਵੀ ਘੰਟੇ ਜਦੋਂ ਮਰਜ਼ੀ ਕੱਢੀ ਜਾਓ ਗਰਮ ਪਾਣੀ ਮਿਲੇਗਾ ਜੀ।
ਜੀ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਜਿਹੜੀ ਫੈਸਿਲਿਟੀ ਹੈਗੀ, ਗਰਮ ਪਾਣੀ ਦੀ ਜਿਹੜੀ ਹੈਗੀ, ਉਹ ਜਿਹੜਾ ਤਿਆਰ ਕੀਤੀ ਜਾ ਰਹੀ ਹੈ ਤਾਂ ਕਿ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਗਰਮ ਪਾਣੀ ਦੀ ਕੋਈ ਸ਼ਾਰਟੇਜ ਜਿਹੜਾ ਹੈ ਉਹ ਇੱਥੇ ਨਾ ਹੋਏ। ਧਰਨੇ ਦੇ ਵਿੱਚ ਦੱਸਦੀ ਹੈ ਕਿ ਬਿਆਲੀ ਦਿਨ ਜਿਹੜੇ ਨੇ ਹੋ ਗਏ ਨੇ ਜਦੋਂ ਕਿਸਾਨ ਧਰਨਾ ਦੇ ਰਹੇ ਨੇ ਸੈਂਟਰ ਸਰਕਾਰ ਦੇ ਖਿਲਾਫ। ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਜਿਹੜੇ ਨੇ ਕਿਸਾਨ ਜਿਹੜਾ ਨੇ ਇੱਥੇ ਡਟੇ ਹੋਏ ਨੇ, ਦਿੱਲੀ ਦੇ ਬਾਰਡਰਸ ਤੇ ਜਿਹੜਾ ਨੇ ਲਗਾਤਾਰ ਧਰਨਾ ਦੇ ਰਹੇ ਨੇ ਕਿਸਾਨ। ਤੇ ਬੇਸ਼ੱਕ ਕਿਸਾਨ ਜਥੇਬੰਦੀਆਂ ਤੇ ਸਰਕਾਰ ਦੇ ਵਿਚਕਾਰ ਜਿਹੜਾ ਹੈ ਅੱਠ ਦੌਰਾਂ ਦੀ ਗੱਲ ਜਿਹੜੀ ਹੈਗੀ ਉਹ ਹੋ ਚੁੱਕੀ ਹੈ, ਤੇ ਬਟ ਹਜੇ ਵੀ ਗੱਲ ਜਿਹੜੀ ਹੈਗੀ ਉਹ ਇਨਕਨਕਲੂਸਿਵ ਹੈਗੀ ਤੇ ਕੋਈ ਵੀ ਸਿੱਟਾ ਉਸ ਦਾ ਗੱਲ ਨਹੀਂ ਨਿਕਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਵਾਸ਼ਿੰਗ ਮਸ਼ੀਨ ਵੀ ਇੱਥੇ ਲਾਈ ਗਈ ਹੈ ਇਹਨਾਂ ਵੱਲੋਂ ਤਾਂ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਕੱਪੜੇ ਧੋ ਕੇ ਜੇ ਤੇ ਸੁਕਾ ਕੇ ਜਿਹੜਾ ਹੈ ਉਹ ਦਿੱਤੇ ਜਾਣ। ਦੱਸ ਦਈਏ ਕਿ ਹਰ ਤਰ੍ਹਾਂ ਦੀ ਫੈਸਿਲਿਟੀ ਇੱਥੇ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਵਾਸਤੇ ਤਾਂ ਕਿ ਸਰਦੀ ਦੇ ਮੌਸਮ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਕੋਈ ਦਿੱਕਤ ਨਾ ਹੋਏ। ਤੇ ਇਹ ਸ਼ੈੱਡ ਜਿਹੜਾ ਹੈ, ਟੀਨ ਦਾ ਸ਼ੈੱਡ ਜਿਹੜਾ ਹੈ ਉਹ ਤਿਆਰ ਕੀਤਾ ਗਿਆ ਹੈ ਇਹਨਾਂ ਦੇ ਵਾਸਤੇ ਇੱਥੇ ਤਾਂ ਕਿ ਬਾਰਿਸ਼ ਦੀ ਵਜ੍ਹਾ ਤੋਂ ਕੋਈ ਪਰੇਸ਼ਾਨੀ ਜਿਹੜੀ ਹੈ ਕਿਸਾਨਾਂ ਨੂੰ ਨਾ ਹੋਏ। ਤੇ ਦੱਸ ਦਈਏ ਤੁਹਾਨੂੰ ਕਿ ਇਸ ਵਕਤ ਅਸੀਂ ਇਸ ਦੇ ਬੈਕ ਸਾਈਡ ਨੇ ਤੇ ਇਹ ਜਿਹੜਾ ਹੈਗਾ ਇਹ ਸਬਮਰਸੀਬਲ ਪੰਪ ਜਿਹੜਾ ਹੈਗਾ ਇੱਥੇ ਜਿਹੜਾ ਹੈ ਉਹ ਲਾਇਆ ਗਿਆ ਹੈ। ਕਿਲਾ ਆਨੰਦਗੜ੍ਹ ਸਾਹਿਬ ਵਾਲੇ ਜਿਨ੍ਹਾਂ ਦਾ ਇਹ ਜੱਥਾ ਇੱਥੇ ਹੈਗਾ ਸਿੰਘੂ ਬਾਰਡਰ ਤੇ ਸਬਮਰਸੀਬਲ ਪੰਪ ਲਾਇਆ ਗਿਆ ਹੈ। ਇਹਨੂੰ ਇਲੈਕਟ੍ਰਿਸਿਟੀ ਦਾ ਕਨੈਕਟ ਇਲੈਕਟ੍ਰਿਸਿਟੀ ਨਾਲ ਕਨੈਕਟ ਕਰਕੇ ਜਿਹੜਾ ਹੈ ਤਾਂ ਕਿ ਪਾਣੀ ਦੀ ਕੋਈ ਸ਼ਾਰਟੇਜ ਜਿਹੜੀ ਹੈ ਉਹ ਇੱਥੇ ਨਾ ਹੋਏ। ਦੱਸ ਦਈਏ ਤੁਹਾਨੂੰ ਹਰ ਤਰੀਕੇ ਦੀ ਫੈਸਿਲਿਟੀ ਜਿਹੜਾ ਹੈ ਉੱਥੇ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਲਈ, ਤਾਂ ਕਿ ਇਹ ਸੰਘਰਸ਼ ਜਿਹੜਾ ਇਹ ਹੋਰ ਲੰਬਾ ਚੱਲਦਾ ਹੈ ਤਾਂ ਜਿਹੜਾ ਹੈ ਕਿਸਾਨ ਜਿਹੜਾ ਨੇ ਇੱਥੇ ਪ੍ਰੋਪਰ ਤਰੀਕੇ ਨਾਲ ਜਿਹੜਾ ਨੇ ਉਹ ਸਰਵਾਈਵ ਕਰ ਸਕਣ। ਤੇ ਅਸੀਂ ਬਾਬਾ ਜੀ ਨਾਲ ਗੱਲ ਕਰਾਂਗੇ ਕਿ ਇਹ ਕਿੱਦਾਂ ਉਹਨਾਂ ਨੇ ਇਹ ਸਾਰੀ ਫੈਸਿਲਿਟੀ ਇੱਥੇ ਤਿਆਰ ਕੀਤੀ। ਬਾਬਾ ਜੀ, ਸਬਮਰਸੀਬਲ ਪੰਪ ਲਾਇਆ ਇੱਥੇ, ਇਹ ਕਦੋਂ ਲਾਇਆ, ਮਸ਼ੀਨ ਕਿੱਦਾਂ ਲਿਆਂਦੀ ਸੀਗੀ ਇੱਥੇ?
ਬੇਨਤੀ ਹੈ ਜੀ, ਸਾਡੇ ਕੋਲ ਪਹਿਲਾਂ ਨਾ ਟੈਂਕਰ ਆ ਪਾਣੀ ਵਾਲੇ, ਪਾਣੀ ਦੀ ਜਿਹੜੀ ਆ ਉਹ ਜ਼ਰੂਰਤ ਬਹੁਤ ਜ਼ਿਆਦਾ ਵੱਧ ਗਈ, ਕਿਉਂਕਿ ਸੰਗਤਾਂ ਦੇ ਆਮਦ ਵਧਣ ਦੇ ਕਾਰਨ ਸਾਨੂੰ ਪਾਣੀ ਦਾ ਜਿਹੜਾ ਜੀ ਬਹੁਤ ਜ਼ਰੂਰੀ ਸੀ। ਜਦੋਂ ਅਸੀਂ ਟੈਂਕਰ ਭਰਨ ਜਾਂਦੇ ਹਾਂ ਤੇ ਟਾਈਮ ਲੱਗ ਜਾਂਦਾ ਸੀ, ਪਾਣੀ ਦੀ ਸ਼ਾਰਟੇਜ ਆ ਜਾਂਦੀ ਸੀ। ਫਿਰ ਅਸੀਂ ਇੱਥੇ ਸੋਚਿਆ, ਪਿੰਡ ਵਾਲਿਆਂ ਨੂੰ ਪੁੱਛਿਆ ਵੀ ਸਾਨੂੰ ਕੋਈ ਪਾਣੀ ਦਾ ਸਰਕਾਰੀ ਚਾਹੇ ਦੂਜਾ ਕੋਈ ਮੇਨ ਲਾਈਨ ਆਉਂਦੀ ਹੋਵੇ ਤਾਂ ਸਾਨੂੰ ਪਾਣੀ ਦਿੱਤਾ ਜਾਵੇ। ਉਹਨਾਂ ਨੇ ਕਿਹਾ ਵੀ ਸਾਡੇ ਕੋਲ ਨਿੱਕੇ ਨਿੱਕੇ ਪੰਪ ਆ, ਆਪੋ ਆਪਣੇ ਘਰਾਂ ਦਾ ਸਰਦਾ, ਸਰਕਾਰੀ ਲਾਈਨ ਕੋਈ ਨਹੀਂ ਲੰਘਦੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਇੱਥੇ ਬੋਰ ਜਿਹੜਾ ਵਾ ਕਿੰਨਾ ਡੂੰਘਾ ਹੋ ਸਕਦਾ, ਪਾਣੀ ਕਿੰਨਾ ਦੂਰ ਚੰਗਾ ਜਿਹੜਾ ਪਾਣੀ ਸਾਨੂੰ ਮਿਲ ਜਾਏਗਾ। ਫਿਰ ਪਿੰਡ ਵਾਲੇ ਜਿਹੜੇ ਸਾਡੇ ਇੱਥੇ ਵਸਨੀਕ ਨੇ, ਉਹਨਾਂ ਨੂੰ ਜਦੋਂ ਪੁੱਛਿਆ, ਉਹਨਾਂ ਨੇ ਕਿਹਾ ਵੀ ਇੱਥੇ ਡੇਢ ਸੌ ਦੋ ਸੌ ਫੁੱਟ ਬੋਰ ਹੁੰਦਾ, ਬਹੁਤ ਵਧੀਆ ਪਾਣੀ ਵਰਤਣ ਵਾਲਾ ਮਿਲ ਜਾਂਦਾ। ਫਿਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਸਾਨੂੰ ਜਿਹੜੇ ਇੱਥੇ ਬੋਰ ਕਰਨ ਵਾਲੇ ਆ ਉਹਨਾਂ ਨੂੰ ਮਿਲਾਓ। ਫਿਰ ਉਹਨਾਂ ਨੂੰ ਇੱਥੇ ਲੈ ਕੇ ਆਏ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਤੁਸੀਂ ਸਾਨੂੰ ਬੋਰ ਕਰ ਦਿਓਗੇ? ਕਹਿੰਦੇ ਸੀ ਅਸੀਂ ਕਰ ਦਾਂਗੇ, ਪਹਿਲਾਂ ਇਹ ਜਗ੍ਹਾ ਵਾਲਿਆਂ ਨੂੰ ਪੁੱਛੋ ਵੀ ਜਗ੍ਹਾ ਵਾਲੇ ਮੰਨਦੇ ਆ। ਫਿਰ ਅਸੀਂ ਇਹ ਜਗ੍ਹਾ ਵਾਲਿਆਂ ਨੂੰ ਪੁੱਛਿਆ, ਫਿਰ ਪਹਿਲਾਂ ਤਾਂ ਕਦੇ ਕਹਿੰਦੇ ਸੀ ਨਹੀਂ। ਉਸ ਤੋਂ ਬਾਅਦ ਫਿਰ ਇਹਨੂੰ ਬੇਨਤੀ ਕੀਤੀ ਵੀ ਅਸੀਂ ਬੋਰ ਕਰਾ ਕੇ ਬੋਰ ਇੱਥੇ ਛੱਡ ਜਾਣਾ, ਤੁਸੀਂ ਮੋਟਰ ਮੁੜ ਕੇ ਬਾਅਦ ਚਲਾ ਕੇ ਜਦੋਂ ਮਰਜ਼ੀ ਇਸਤੇਮਾਲ ਕਰਦੇ ਰਹੋ, ਜਿੰਨਾ ਚਿਰ ਸੰਘਰਸ਼ ਚੱਲਦਾ ਓਨਾ ਚਿਰ ਅਸੀਂ ਇਹ ਬੋਰ ਨੂੰ ਇਸਤੇਮਾਲ ਕਰਾਂਗੇ। ਫਿਰ ਉਹਨਾਂ ਨੇ ਸਾਨੂੰ ਆਗਿਆ ਦੇ ਦਿੱਤੀ। ਇਹ ਬੋਰ ਫਿਰ ਅਸੀਂ ਕਰਾ ਕੇ ਇਹ ਹੁਣੇ ਪਾਣੀ ਲਗਾਤਾਰ ਚੱਲ ਰਿਹਾ। ਹੁਣ ਅਸੀਂ ਆਰਜੀ ਟੈਂਕੀਆਂ ਰੱਖ ਰਹੇ ਹਾਂ, ਇੱਕ ਰੱਖਤੀ ਆ, ਇੱਕ ਹੋਰ ਟੈਂਕੀ ਰੱਖਣ ਲੱਗੇ ਹਾਂ, ਕਿਉਂਕਿ ਜਿਹੜਾ ਟੈਂਕੀਆਂ ਦੇ ਵਿੱਚ ਪਾਣੀ ਜਾਵੇਗਾ ਤੇ ਫਿਰ ਲਗਾਤਾਰ ਸਾਨੂੰ ਮੋਟਰ ਚਲਾਉਣ ਦੀ ਲੋੜ ਨਹੀਂ। ਜੇ ਅਸੀਂ ਟੈਂਕੀ ਨਾ ਰੱਖਾਂਗੇ ਫਿਰ ਸਾਨੂੰ ਮੋਟਰ ਲਗਾਤਾਰ ਚਲਾਉਣੀ ਪਊਗੀ, ਕਿਉਂਕਿ ਪਾਣੀ ਵੀ ਇੱਕ ਬਹੁਤ ਕੀਮਤੀ ਆ ਤੇ ਇਹਨੂੰ ਅਸੀਂ ਕਹਿੰਦੇ ਆ ਵੀ ਜਾਇਆ ਨਾ ਜਾਵੇ, ਜਿੰਨਾ ਵੀ ਲੋੜ ਹੋਵੇ ਉਨਾ ਹੀ ਪਾਣੀ ਕੱਢਿਆ ਜਾਵੇ ਤੇ ਵਰਤਿਆ ਜਾਵੇ, ਕਿਉਂਕਿ ਪਾਣੀ ਦੇ ਨਾਲ ਹੀ ਸਾਰੇ ਕਾਰਜ ਹੁੰਦੇ ਨੇ। ਫਿਰ ਲੰਗਰ ਵੀ ਸਾਰਾ ਪਾਣੀ ਨਾਲ ਤਿਆਰ ਹੁੰਦਾ, ਭਾਂਡੇ ਸਾਫ਼ ਕਰਨੇ ਪਾਣੀ ਦੇ, ਸਬਜ਼ੀਆਂ ਧੋਣੀਆਂ, ਚੌਲ ਆਟਾ ਗੁੱਝਣਾ, ਇਹ ਸਾਰੇ। ਮਹਾਰਾਜ ਨੇ ਵੀ ਕਿਹਾ ਪਹਿਲਾਂ ਪਾਣੀ ਜੀਉ ਹੈ ਜਿੱਤ ਹਰਿਆ ਸਭ ਕੋਈ, ਕਿਉਂਕਿ ਪਾਣੀ ਦੀ ਸਾਰੀ ਖੇਡ ਆ। ਤੇ ਮਹਾਰਾਜ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦਾਈ ਦਇਆ ਖੇਲੇ ਸਗਲ ਜਗਤ। ਇਹ ਸੰਸਾਰ ਉਹਦੀ ਕਾਇਨਾਤ ਦੇ ਵਿੱਚ ਸਾਰਾ ਵਿਚਰਿਆ ਹੈ, ਸਾਰੀ ਗੁਰੂ ਅਕਾਲ ਪੁਰਖ ਬਾਬੇ ਨਾਨਕ ਦੀ ਕਿਰਪਾ ਵਾ, ਕਿਉਂਕਿ ਅਸੀਂ ਤੇ ਇੱਕ ਸੇਵਾਦਾਰ ਆ, ਚੌਂਕੀਦਾਰ ਆ। ਸਿੱਖ ਜਦੋਂ ਅਰਦਾਸ ਕਰਦਾ ਨਾ, ਉਹ ਅਰਦਾਸ ਕਰਦਾ ਦਾਣਾ ਪਾਣੀ ਗੁਰੂ ਦਾ, ਟਹਿਲ ਪਾਣੀ ਸਿੱਖਾਂ ਸੇਵਕਾਂ ਦੀ। ਅੱਜ ਇੱਥੇ ਬਿਲਕੁਲ ਸਾਨੂੰ ਪ੍ਰਤੱਖ ਦਿਖ ਰਹੀ ਆ ਵੀ ਅਸੀਂ ਤੇ ਇੱਕ ਟਹਿਲ ਪਾਣੀ ਕਰਨ ਜੋਗੇ ਆ, ਦਾਣਾ ਪਾਣੀ ਤੇ ਗੁਰੂ ਆਪ ਹੀ ਭੇਜ ਰਿਹਾ ਆ। ਸਾਡੇ ਭਾਈ ਸਾਹਿਬ ਜੀ ਪਟਿਆਲੇ ਤੋਂ ਆਏ ਆ, ਹੁਣੇ ਨਾ ਗਿਆ ਗੱਲ ਕਰ ਰਹੇ ਸੀ ਵੀ ਅਸੀਂ ਬਾਲਣ ਲੈ ਕੇ ਆਏ ਹਾਂ। ਅਸੀਂ ਪੁੱਛਿਆ ਵੀ ਕਿੱਥੋਂ ਲੈ ਕੇ ਆਏ ਜੀ? ਕਹਿੰਦੇ ਅਸੀਂ ਪਟਿਆਲੇ ਤੋਂ ਲੈ ਕੇ ਆਏ ਹਾਂ। ਇਹ ਸਾਨੂੰ ਕੋਈ ਸਮਝ ਨਹੀਂ ਲੱਗ ਰਹੀ ਵੀ ਗੁਰੂ ਨਾਨਕ ਕਿਹੜੇ ਰੰਗਾਂ ਰਾਹੀਂ ਕਿਵੇਂ ਉਹ ਆਪਣੇ ਵਿੱਚ ਰਿਹਾ, ਕਿਉਂਕਿ ਜਿਨ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਅਸੀਂ ਤੇ ਇੱਕ ਸੇਵਾਦਾਰ ਹਾਂ। ਗੁਰੂ ਕਿਰਪਾ ਕਰਨ ਜਿਹੜੀਆਂ ਸਿੱਖ ਸੰਗਤਾਂ ਗੁਰੂ ਨਾਨਕ ਨਾਮ ਲੇਵਾ, ਜਿਹੜੀਆਂ ਇਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ, ਆਪਣੀ ਦਸਾਂ ਨੌਂ ਦੀ ਦੇ ਵਿੱਚੋਂ ਹਿੱਸਾ ਪਾ ਰਹੀਆਂ, ਗੁਰੂ ਕਿਰਪਾ ਕਰਨ ਉਹਨਾਂ ਨੂੰ ਸਾਰਿਆਂ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਇਸੇ ਤਰ੍ਹਾਂ ਹੀ ਪਿਆਰ ਬਣਿਆ ਰਵੇ। ਅੱਜ ਇਸ ਸੰਘਰਸ਼ ਨੇ ਸਾਡੇ ਕਈ ਪੁਰਾਣੇ ਜਿਹੜੇ ਮਨਾਂ ਦੇ ਵਿੱਚ ਤੌਂਖਲੇ ਸੀਗੇ, ਬੜੀਆਂ ਮਨਾਂ ਦੇ ਵਿੱਚ ਸਾਡੇ ਨਫ਼ਰਤ ਭਰੀ ਹੋਈ ਸੀ, ਉਹ ਇਸ ਕਿਸਾਨ ਸੰਘਰਸ਼ ਯੁੱਧ ਮੋਰਚੇ ਨੇ ਬਹੁਤ ਦੂਰ ਕਰ ਦਿੱਤੇ ਆ। ਕਿ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਮਿਸ਼ਨ ਹੈ ਨਾ, ਬਹੁਤ ਹੀ ਉੱਚਾ ਤੇ ਸੁੱਚਾ। ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਸ ਕਰਕੇ ਅਸੀਂ ਅਰਦਾਸ ਕਰਦੇ ਹਾਂ, ਕਿਰਪਾ ਕਰਨ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣ ਵਾਲੀ ਇਹ ਕੌਮ ਆ, ਇਹ ਮਹਾਰਾਜ ਕਿਰਪਾ ਕਰਨ ਜੀ।